ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਸਮੇਂ ਦੀ ਵੱਡੀ ਅਪਡੇਟ ਕਿਸਾਨੀ ਸੰਘਰਸ਼ ਦੇ ਨਾਲ ਜੁੜੀ ਹੋਈ ਹੈ। ਕਿਸਾਨੀ ਸੰਘਰਸ਼ ਕਿਸੇ ਵੀ ਸਮੇਂ ਮੁਲਤਵੀ ਹੋ ਸਕਦਾ ਹੈ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਬੂਰ ਪੈ ਸਕਦਾ ਹੈ। ਦਰਅਸਲ ਇਸ ਸੰਬੰਧ ਦੇ ਵਿੱਚ ਇੱਕ ਵੱਡਾ ਸੰਕੇਤ ਫਤਿਹ ਜੰਗ ਸਿੰਘ ਬਾਜਵਾ ਦੇ ਵੱਲੋਂ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਮੁਲਾਕਾਤ ਹੈ ਜੋ ਕੇਂਦਰੀ ਮੰਤਰੀ ਨੇ ਗਜੇਂਦਰ ਸ਼ੇਖਾਵਤ, ਉਹਨਾਂ ਦੇ ਨਾਲ ਹੋਈ ਹੈ, ਉਸ ਤੋਂ ਬਾਅਦ ਇਹ ਗੱਲ ਦੇ ਉੱਤੇ ਚਰਚਾ ਹੋਈ ਹੈ ਕਿ ਕਿਸਾਨੀ ਮੰਗਾਂ ਨੇ ਉਹ ਜਲਦ ਹੀ ਮੰਨੀਆਂ ਜਾ ਸਕਦੀਆਂ ਨੇ ਤੇ ਜਿਹੜੇ ਕੇਂਦਰੀ ਮੰਤਰੀ ਨੇ, ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਦੀ ਮੁਲਾਕਾਤ ਹੋ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਇਹ ਮੁਲਾਕਾਤ ਇੱਕ ਜਾਂ ਦੋ ਦਿਨ ਦੇ ਵਿੱਚ ਹੋ ਸਕਦੀ ਹੈ। ਹਾਲਾਂਕਿ ਸੰਕੇਤ ਇਹ ਦਿੱਤੇ ਗਏ ਨੇ। ਉੱਥੇ ਹੀ ਫਤਿਹ ਜੰਗ ਸਿੰਘ ਬਾਜਵਾ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਮਸਲੇ ਦੇ ਉੱਤੇ ਗੱਲਬਾਤ ਹੋਈ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭਾਜਪਾ ਦਾ ਜਿਹੜਾ ਵੋਟ ਸ਼ੇਅਰ ਹੈ ਸ਼ਹਿਰਾਂ ਦੇ ਵਿੱਚ ਉਹ ਬਹੁਤ ਪੀਕ ਤੇ ਗਿਆ, ਪਰੰਤੂ ਪਿੰਡਾਂ ਦੇ ਵਿੱਚ ਉਹਨਾਂ ਨੂੰ ਸਮਰਥਨ ਨਹੀਂ ਮਿਲਿਆ ਤੇ ਜੇਕਰ ਕਿਸਾਨੀ ਸੰਘਰਸ਼ ਨਾ ਹੁੰਦਾ, ਕਿਸਾਨ ਰਾਹ ਦਾ ਰੋੜਾ ਨਾ ਹੁੰਦੇ ਤਾਂ ਉਹਨਾਂ ਦੀ ਫਤਿਹ ਹੋ ਸਕਦੀ ਸੀ। ਇਸ ਸੰਬੰਧ ਦੇ ਵਿੱਚ ਫਤਿਹ ਜੰਗ ਸਿੰਘ ਬਾਜਵਾ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਬਾਜਵਾ ਸਾਹਿਬ, ਕੀ ਮੀਟਿੰਗ ਹੋਈ ਹੈ ਜਦੋਂ ਤੁਸੀਂ ਜਿਹੜੇ ਸਾਬਕਾ ਮੰਤਰੀ ਰਹੇ ਨੇ ਗਜੇਂਦਰ ਸ਼ੇਖਾਵਤ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ ਤੇ ਕਿਸਾਨੀ ਮਸਲਿਆਂ ਨੂੰ ਲੈ ਕੇ ਕੀ ਗੱਲਬਾਤ ਹੋਈ ਹੈ ਜੀ?
ਭਾਈ ਸਾਹਿਬ, ਇੱਦਾਂ ਸੀ, ਜਦੋਂ ਜਿੱਤਣ ਤੋਂ ਬਾਅਦ ਇਹਨਾਂ ਨੂੰ ਵਜ਼ਾਰਤ ਇਹਨਾਂ ਨੇ ਸਹੁੰ ਚੱਕੀ, ਉਸ ਤੋਂ ਬਾਅਦ ਮੁਬਾਰਕ ਦੇਣ ਗਏ ਸੀਗੇ ਤੇ ਉੱਥੇ ਗਜਿੰਦਰ ਸ਼ੇਖਾਵਤ ਜੀ ਔਰ ਨਾਲ ਅਰਜੁਨ ਮੇਘਵਾਲ ਜਿਹੜੇ ਸਾਡੇ ਲਾਅ ਮਿਨਿਸਟਰ ਨੇ, ਇਹ ਦੋਨਾਂ ਨਾਲ ਇਸ ਮੁਤੱਲਕ, ਪੰਜਾਬ ਦੇ ਮੁਤੱਲਕ ਗੱਲ ਹੋਈ, ਕਿਸਾਨੀ ਦੇ ਮੁਤੱਲਕ ਗੱਲ ਹੋਈ ਔਰ ਉੱਥੇ ਇਹ ਵੀ ਕਿਹਾ ਵੀ ਕਿਸਾਨੀ ਨਾਲ ਸਾਨੂੰ ਇਕੱਲਾ ਪੰਜਾਬ ਨਹੀਂ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਤੇ ਰਾਜਸਥਾਨ ਤੇ ਹਰਿਆਣਾ, ਇਹ ਚਾਰ ਸਟੇਟਾਂ 'ਚ ਸਾਨੂੰ ਨੁਕਸਾਨ ਹੋਇਆ ਤੇ ਸਾਨੂੰ ਕਿਸਾਨੀ ਦੇ ਨਾਲ ਆਪਾਂ ਨੂੰ ਮਤਲਬ ਉਹਨਾਂ ਨੇ ਉਸ ਚੀਜ਼ ਦੀ ਹਾਮੀ ਭਰੀ ਵੀ ਠੀਕ ਹੈ ਵੀ ਅਸੀਂ ਇਸ ਮਸਲੇ ਨੂੰ ਸਾਰੇ ਇਸ ਤੇ ਸਾਰੀ ਪਾਰਟੀ ਇਸ ਇੱਛੁਕ ਹੈ ਵੀ ਸਾਨੂੰ ਕਿਸਾਨਾਂ ਦੇ ਨਾਲ ਮਿਲ ਬੈਠ ਕੇ ਜਿਹੜੀਆਂ ਕੋਈ ਮੁਗਾਲਤੇ ਨੇ ਉਹਨਾਂ ਨੂੰ ਦੂਰ ਕਰਨਾ ਪਊਗਾ।
ਜੀ, ਜੀ, ਜੀ ਜੀ। ਸੋ ਬਾਜਵਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਇਸ ਮਸਲੇ ਦੇ ਵਿੱਚ, ਹੁਣ ਜਿਹੜੀ ਅਗਲੀ ਮੀਟਿੰਗ ਹੈ ਕਿਸਾਨਾਂ ਦੇ ਨਾਲ, ਉਹ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਉਹ ਕਰਨਗੇ ਜਾਂ ਗਜੇਂਦਰ ਸ਼ੇਖਾਵਤ ਦੇ ਹਵਾਲੇ ਦਿੱਤੀ ਗਈ ਹੈ ਇਹ ਬਾਗਡੋਰ?
ਨਹੀਂ, ਉਹਦਾ ਸਾਡਾ ਕੋਈ ਏਦਾਂ ਨਹੀਂ ਹੁੰਦਾ।
ਜੀ,
ਉਹ ਪਾਰਟੀ ਦੀ ਲੀਡਰਸ਼ਿਪ ਡਿਸਾਈਡ ਕਰੇਗੀ ਕਦੋਂ ਕਰੇਗੀ। ਇਹ ਜਦੋਂ ਵੀ ਮਸਲਾ ਹੁਣ ਇੱਕ ਵਾਰ ਕੈਬਨਿਟ ਸਾਰੀ ਸੈਟਲ ਡਾਊਨ ਹੋ ਜਾਏਗੀ, ਸਾਰਿਆਂ ਨੇ ਆਪਣੇ ਆਪਣੇ ਮਹਿਕਮਿਆਂ ਦੇ ਵਿੱਚ ਜਾ ਕੇ ਆਪਣੇ ਆਫਿਸ ਸਾਂਭੇ ਨੇ, ਤੇ ਥੋੜੀ ਦੇਰ ਬਾਅਦ ਜਦੋਂ ਵੀ ਫੈਸਲਾ ਹੋਏਗਾ ਉਸ ਦੇ ਉੱਤੇ ਪਹਿਲੇ ਤੇ ਐਗਰੀਕਲਚਰ ਮਿਨਿਸਟਰ ਹੀ ਇਸ ਤੇ ਗੱਲਬਾਤ ਕਰਨਗੇ ਜਾਂ ਜਿਹਦੀ ਵੀ ਪਾਰਟੀ ਹਾਈ ਕਮਾਂਡ ਡਿਊਟੀ ਲਾਊ ਉਹਨਾਂ ਦੀ ਗੱਲਬਾਤ ਹੋਏਗੀ, ਉਸ ਤੋਂ ਬਾਅਦ ਜਿਹੜਾ ਫੈਸਲਾ ਲਿਆ ਜਾਊਗਾ।
ਜੀ, ਹੂੰ ਹੂੰ ਜੀ। ਬਾਜਵਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਬੀਜੇਪੀ ਦੀ ਤਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਵੋਟ ਸ਼ੇਅਰ ਇਸ ਵਾਰ ਜ਼ਰੂਰ ਵਧਿਆ। ਕਿਤੇ ਨਾ ਕਿਤੇ ਬੀਜੇਪੀ ਨੂੰ ਇਹ ਲੱਗਦਾ ਸੀ ਕਿ ਜਿਹੜੇ ਕਿਸਾਨੀ ਵਿਰੋਧ ਹੋ ਰਿਹਾ ਸੀ, ਜੇ ਪਿੰਡਾਂ ਦੇ ਵਿੱਚੋਂ ਸਾਨੂੰ ਵੋਟ ਪੈ ਜਾਂਦੀ ਤਾਂ ਸਾਡੀਆਂ ਵਾਹਵਾ ਸੀਟਾਂ ਆਣੀ ਸੀ। ਕੀ ਇਸ ਮਸਲੇ ਦੇ ਉੱਤੇ ਵਿਚਾਰ ਹੋਈ ਹੈ, ਇਸ ਕਰਕੇ ਹੀ ਕਿਸਾਨੀ ਸੰਘਰਸ਼ ਤੋਂ ਡਰੀ ਹੈ ਬੀਜੇਪੀ?
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਇਸ ਕੋਈ ਸ਼ੱਕ ਨਹੀਂ ਵੀ ਜੇਕਰ ਕਿਸਾਨ ਵੀਰਾਂ ਦੀਆਂ ਵੋਟਾਂ ਪੈਂਦੀਆਂ ਤੇ ਡੈਫੀਨੇਟਲੀ ਬੀਜੇਪੀ ਬਹੁਤ ਜ਼ਿਆਦਾ ਵਧੀਆ ਪਰਫਾਰਮ ਕਰਦੀ।
ਜੀ।
ਤੇ ਇਹ ਨਹੀਂ ਹੈ ਵੀ ਕੋਈ ਅਸੀਂ ਸਮਝਦੇ, ਦੇਖੋ ਮੈਂ ਵੀ ਇੱਕ ਕਿਸਾਨ ਦਾ ਪੁੱਤਰ ਹਾਂ, ਅਸੀਂ ਵੀ ਇਹ ਸਮਝਦੇ ਹਾਂ ਵੀ ਕਿਸਾਨੀ ਦਾ ਜਿਹੜਾ ਮਸਲਾ ਹੈਗਾ ਉਹਨੂੰ ਪੰਜਾਬ ਦਾ ਹੱਲ ਕਰਨਾ ਪਊ, ਕਿਉਂਕਿ ਮੇਰਾ ਕਿਸਾਨੀ ਦਾ ਮਸਲਾ ਹੱਲ ਵੀ ਤਾਂ ਹੀ ਹੁੰਦਾ ਜੇਕਰ ਇੱਥੇ ਇਹਨੂੰ ਇੰਡਸਟਰੀ ਦੇ ਨਾਲ ਜੋੜਿਆ ਜਾਊ ਔਰ ਇੰਡਸਟਰੀ ਪੰਜਾਬ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਲਿਆਣੀ।
ਹੂੰ ਹੂੰ
ਔਰ ਅਸੀਂ ਮੰਗ ਕਰਾਂਗੇ ਆਪਣੀ ਸਰਕਾਰ ਕੋਲੋਂ ਵੀ ਵੀ ਤੁਸੀਂ ਹਿਮਾਚਲ ਔਰ ਜੰਮੂ ਕਸ਼ਮੀਰ ਦੀ ਤਰਜ਼ ਤੇ ਪੰਜਾਬ ਦੇ ਬਾਰਡਰ ਜ਼ਿਲ੍ਹਿਆਂ ਨੂੰ ਵੀ ਛੋਟ ਦਿੱਤੀ ਜਾਏ ਤਾਂ ਕਿ ਇੱਥੇ ਐਗਰੋ ਬੇਸਡ ਇੰਡਸਟਰੀ ਮੈਕਸਿਮਮ ਲੱਗ ਸਕੇ।
ਹੂੰ ਹੂੰ ਜੇਕਰ ਬਾਜਵਾ ਸਾਹਿਬ ਗੱਲ ਕੀਤੀ ਜਾਵੇ ਕਿਸਾਨਾਂ ਨੂੰ ਲੈ ਕੇ, ਤਾਂ ਜਿਹੜੀ ਕਿਸਾਨਾਂ ਦੀ ਮੰਗਾਂ ਨੇ ਖਾਸ ਕਰਕੇ MSP ਦੇ ਉੱਤੇ ਫਿਰ ਬੂਰ ਪੈਣ ਜਾ ਰਿਹਾ। ਲੱਗਦਾ ਹੈ ਤੁਹਾਨੂੰ ਕਿ ਜਿਹੜੀ ਸਰਕਾਰ ਬਣੀ ਹੈ ਨਰਿੰਦਰ ਮੋਦੀ ਦੇ ਪੱਖ ਦੇ ਵਾਲੀ, ਦੁਬਾਰਾ ਫੇਰ ਚੁਣੀ ਗਈ ਸਰਕਾਰ ਹੈ, ਤੀਜੀ ਵਾਰ ਚੁਣੀ ਗਈ ਸਰਕਾਰ ਹੈ, ਕਿ ਇਸ ਵਾਰ ਕਿਸਾਨੀ ਮੰਗਾਂ ਨੂੰ ਬੂਰ ਪੈ ਹੀ ਜਾਣਾ, ਜਿਹੜੇ ਸੰਘਰਸ਼ ਨੇ ਸੜਕਾਂ ਦੇ ਉੱਤੇ ਉਤਰਦੇ ਨੇ ਕਿਸਾਨ, ਉਹ ਸਾਰਾ ਜਿਹੜਾ ਰਾਮਾ ਰੌਲਾ ਹੈ ਉਹ ਖਤਮ ਹੀ ਹੋ ਜਾਊਗਾ?
ਦੇਖੋ, ਬੂਰ ਤੇ ਅੱਗੇ ਵੀ ਪਿਆ ਸੀ।
ਜੀ।
ਬੂਰ ਤੇ ਜਦੋਂ ਕਿਸਾਨ ਤਿੰਨ ਇਹ ਜਿਹੜੇ ਕਿਸਾਨੀ ਬਿੱਲ ਸੀ ਵਾਪਸ ਹੋਏ ਸੀਗੇ, ਬੂਰ ਤਾਂ ਉਦੋਂ ਵੀ ਪਿਆ ਸੀ।
ਜੀ।
ਬੂਰ ਤਾਂ ਕਦੇ ਵੀ ਭਾਰਤੀ ਜਨਤਾ ਪਾਰਟੀ ਨੇ ਕਦੀ ਵਿਰੋਧ ਜਾਂ ਇਸ ਗੱਲ ਦਾ ਨਹੀਂ ਹੋਇਆ। ਇਸ ਵਕਤ ਜਦੋਂ ਕਿਸਾਨ ਨੇ ਆਪਣਾ ਉੱਥੇ ਧਰਨੇ ਦਿੱਤੇ, ਉਸ ਵਕਤ ਸਰਕਾਰ ਆਲਰੇਡੀ ਲੱਥ ਚੁੱਕੀ ਸੀ ਔਰ ਕੁਝ ਕਰ ਨਹੀਂ ਸੀ ਸਕਦੇ। ਤੇ ਇਹੋ ਹੀ ਸਾਰਿਆਂ ਨੇ ਗੱਲ ਕੀਤੀ ਸੀ ਵੀ ਇਹ ਸਮਾਂ ਠੀਕ ਨਹੀਂ, ਜਦੋਂ ਸਰਕਾਰ ਬਣਦੀ ਹੈ ਉਦੋਂ ਹੀ ਅਸੀਂ ਤੁਹਾਡੇ ਨਾਲ ਬੈਠ ਕੇ ਸਾਡੀ ਗੱਲਬਾਤ ਇਹਦੀ ਮੁਕਾਵਾਂਗੇ ਔਰ ਤੁਹਾਡੇ ਜਿਹੜੇ ਫੈਸਲੇ ਨੇ ਇਹਨਾਂ ਨੂੰ ਕਰਾਂਗੇ।
ਜੀ। ਹੂੰ ਹੂੰ
ਔਰ ਮੈਂ ਸਮਝਦਾ ਕਿ ਇਹਦੇ ਵਿੱਚ ਇਹ ਬਹੁਤ ਜ਼ਰੂਰੀ ਹੈ, ਸਾਡੇ ਸੂਬੇ ਲਈ ਬਹੁਤ ਜ਼ਰੂਰੀ ਹੈ, ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਵੀ ਪੰਜਾਬ ਜਿਹੜਾ ਹੈ ਨਾ, ਪੰਜਾਬ ਬਹੁਤ ਜ਼ਿਆਦਾ ਮਤਲਬ ਇਹਦੇ ਤੇ ਭਾਰ ਹੈ, ਚਾਹੇ ਉਹਦਾ ਕਰਜ਼ੇ ਦਾ ਲੈ ਲਓ, ਚਾਹੇ ਇਸ ਵੇਲੇ ਕਿਸਾਨੀ ਦਾ ਲੈ ਲਓ, ਤੇ ਆਮਦਨ ਦਾ ਜ਼ਰੀਆ ਘੱਟ ਹੈ ਤੇ ਖਰਚਾ ਸਾਡੇ ਤੇ ਬਹੁਤ ਜ਼ਿਆਦਾ ਹੈ।
ਜੀ। ਹੂੰ ਜੀ। ਜੀ।
ਤੇ ਇਹ ਜਿੰਨੀ ਦੇਰ ਤੱਕ ਸਾਡੇ ਇਹ ਫੈਸਲੇ ਨਹੀਂ ਹੁੰਦੇ, ਉਨੀ ਦੇਰ ਤੱਕ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਨਾ ਚੰਗੇ ਸਮਾਂ ਨਹੀਂ ਆਉਣਾ।
ਹੂੰ ਹੂੰ
ਕਿਸਾਨੀ ਸਾਡੀ ਕਿਉਂਕਿ ਬੈਕਬੋਨ ਹੈ ਪੰਜਾਬ ਦੀ, 80% ਲੋਕ ਪਿੰਡਾਂ 'ਚ ਰਹਿੰਦੇ ਨੇ ਤੇ 20% ਸ਼ਹਿਰਾਂ 'ਚ ਰਹਿੰਦੇ ਨੇ।
ਜੀ। ਹੂੰ
ਤੋ ਸਾਡੀ ਵੀ ਇਹ ਪਾਰਟੀ ਨੂੰ ਅਪੀਲ ਹੋਏਗੀ ਵੀ ਜਲਦੀ ਤੋਂ ਜਲਦੀ ਇਸ ਚੀਜ਼ ਦਾ ਨਿਪਟਾਰਾ ਕੀਤਾ ਜਾਏ।
ਠੀਕ ਹੈ ਬਾਜਵਾ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।